ਦੇ ਹੰਡਿਆਇਆ ਵਿਖੇ ਨਗਰ ਪੰਚਾਇਤ ਦੀਆਂ ਚੋਣਾਂ ਇੱਕੀ ਤਰੀਕ ਨੂੰ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਕੁੱਲ ਤੇਰਾਂ ਵਾਰਡਾਂ ਦੇ ਵਿੱਚੋਂ ਵੱਖੋ ਵੱਖਰੀ ਪਾਰਟੀਆਂ ਅਤੇ ਆਜ਼ਾਦ ਕੁੱਲ ਬਾਹਠ ਉਮੀਦਵਾਰਾਂ ਦੇ ਵੱਲੋਂ ਆਪਣੇ ਆਪਣੇ ਨਾਮਜ਼ਦਗੀ ਪੱਤਰ ਬੀਤੇ ਕੱਲ ਦਾਖਲ ਕਰਵਾਏ ਗਏ ਸਨ। ਪਰ ਅੱਜ ਹੰਡਿਆਇਆ ਦੇ ਵਾਰਡ ਨੰਬਰ ਸੱਤ ਦੇ ਕਾਂਗਰਸ ਉਮੀਦਵਾਰ ਅਮਨਦੀਪ ਕੌਰ ਦੇ ਕਾਗਜ਼ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਰੱਦ ਕੀਤੇ ਗਏ। ਕਾਗਜ਼ ਰੱਦ ਕਰਨ ਦਾ ਮੁੱਖ ਕਾਰਨ ਉਮੀਦਵਾਰ ਦੇ ਘਰ ਦੇ ਅੱਗੇ ਨਾਜਾਇਜ਼ ਤੌਰ ਤੇ ਬਣਾਇਆ ਹੋਇਆ ਇੱਕ ਡੱਗ ਦੱਸਿਆ ਗਿਆ। ਦੂਜੇ ਪਾਸੇ ਕਾਂਗਰਸੀ ਉਮੀਦਵਾਰ ਦਾ ਕਹਿਣਾ ਕਿ ਇਹ ਡੱਗ ਉਹਨਾਂ ਦੇ ਘਰ ਅੱਗੇ ਨਹੀਂ, ਬਲਕਿ ਜਾਣਬੁੱਝ ਕੇ aam admi party ਦੇ ਉਮੀਦਵਾਰ ਨੂੰ ਜਿਤਾਉਣ ਦੇ ਲਈ ਉਹਨਾਂ ਦੇ ਕਾਗਜ਼ ਰੱਦ ਕੀਤੇ ਗਏ ਹਨ। ਉਹਨਾਂ ਨੂੰ ਕਮੇਟੀ ਵੱਲੋਂ ਐਨਓਸੀ ਵੀ ਜਾਰੀ ਕੀਤੀ ਹੋਈ ਹੈ। ਜੇਕਰ ਕੋਈ ਕਮੀ ਸੀ ਤਾਂ ਐਨਓਸੀ ਕਿਵੇਂ ਜਾਰੀ ਹੋ ਗਈ?
ਹਾਂਜੀ ਸਰ, ਇੱਕ ਜਿਹੜਾ ਆਪਣੇ ਕਾਂਗਰਸੀ ਲੀਡਰ ਦੇ ਜਿਹੜੇ ਕਾਗਜ਼ ਰੱਦ ਕੀਤੇ ਗਏ ਹੈ, ਅ, ਕੀ ਕਹਿਣਾ ਹੋ ਐਮਐਲਏ ਸਾਹਿਬ?
ਦੇਖੋ, ਬੜੇ ਗਲਤ ਢੰਗ ਨਾਲ ਕਾਗਜ਼ ਰੱਦ ਕੀਤੇ ਗਏ ਨੇ, ਜੋ ਉਹਨਾਂ ਨੇ ਕੋਈ ਦੱਸਿਆ ਵੀ ਨਹੀਂ, ਇਹਨੂੰ ਨੋਟਿਸ ਵੀ ਰਿਸੀਵ ਨਹੀਂ ਕਰਾਇਆ ਵੀ ਤੁਹਾਡੇ ਤੇ ਕੀ ਐਲੀਗੇਸ਼ਨ ਨੇ। ਫਿਰ ਵੀ ਜਿਹੜਾ ਆਊਟ ਆਫ ਜਿਹੜਾ ਸਾਨੂੰ ਪਤਾ ਲੱਗਿਆ ਵੀ ਉਹ ਇੱਕ ਜਿਹੜਾ ਇਹਨਾਂ ਦੇ ਜਿਹੜੇ ਬ੍ਰਦਰ ਨੇ ਕੋਈ ਡੱਗ ਬਣਾਇਆ ਹੋਇਆ ਸੀ, ਹਾਲਾਂਕਿ ਸਾਡੇ ਕੈਂਡੀਡੇਟ ਨਾਲ ਤਾਂ ਉਹ ਪ੍ਰਾਪਰਟੀ ਵੀ ਹੈ ਨਹੀਂ, ਤੇ ਉਹ ਕੈਂਡੀਡੇਟ ਨੂੰ ਜਿਹੜੇ ਕਾਗਜ਼ ਆ ਬਿਲਕੁਲ ਗਲਤ ਤਰੀਕੇ ਨਾਲ ਰੱਦ ਕੀਤੇ ਗਏ। ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ, ਸਰਕਾਰ ਦਾ ਪ੍ਰੈਸ਼ਰ ਸੀ। ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਉਹ ਇੱਕ ਥੋੜ੍ਹਾ ਰੱਜੇ ਪੁੱਜੇ ਘਰ ਦਾ ਬੰਦਾ ਵੀ ਹੱਦ ਹੋ ਗਈ, ਉਹ ਹਾਰੂਗਾ, ਤਾਂ ਉਸ ਬਖਲਾਹਟ ਜਾ ਕੇ ਇਹਨਾਂ ਨੇ ਸਰਕਾਰ ਦੇ ਪ੍ਰੈਸ਼ਰ 'ਚ ਆ ਕੇ ਸਾਡੇ ਕੈਂਡੀਡੇਟ ਦੇ ਕਾਗਜ਼ ਰੱਦ ਕੀਤੇ ਆ।
ਐਨਓਸੀ ਐਨਓਸੀ ਮਿਲੀ ਆ।
ਜੋ ਜੋ ਮਿਊਨਿਸਪੈਲਿਟੀ ਨੇ ਉਹਨੂੰ ਆਲਰੇਡੀ ਜਿਹੜੀ ਐਨਓਸੀ ਵੀ ਜਾਰੀ ਕੀਤੀ ਹੈ, ਜੇਕਰ ਉਹਦੇ 'ਚ ਕੋਈ ਕਮੀ ਸੀ ਤਾਂ ਉਹਨਾਂ ਨੂੰ ਐਨਓਸੀ ਕਿਸ ਗੱਲ ਦੀ ਜਾਰੀ ਕੀਤੀ ਗਈ? ਤਾਂ ਇਹ ਬਿਲਕੁਲ ਅਗਲੀ ਅਸੀਂ ਜਿਹੜੀ ਇਹਦੇ ਜਿਹੜਾ ਹਾਈ ਕੋਰਟ ਜਾਵਾਂਗੇ ਔਰ ਜਿਹੜਾ ਆਰ ਓ ਆ ਉਹਦੇ ਖਿਲਾਫ ਜਿਹੜਾ ਦੋ ਸੌ ਪਚਵੰਜਾ ਬੀ ਐਨ ਐਸ ਇੱਕ ਕਾਨੂੰਨ ਆਇਆ, ਜੇ ਕੋਈ ਅਧਿਕਾਰੀ ਗਲਤ ਪ੍ਰੋਸੀਡਿੰਗ ਤਿਆਰ ਕਰਦਾ ਉਹਨੂੰ ਮੈਲਾਫਾਈਡ ਇੰਟੈਂਸ਼ਨ ਦੇ ਨਾਲ, ਤਾਂ ਉਹਦੇ ਖਿਲਾਫ ਜਿਹੜੀ ਐਫ ਆਈ ਆਰ ਲੌਜ ਹੁੰਦੀ ਹੈ, ਉਹਦੇ ਵਿੱਚ ਸਜ਼ਾ ਵੀ ਹੈ, ਤੇ ਉਹ ਵੀ ਅਸੀਂ ਕੱਲ੍ਹ ਨੂੰ ਉਹਦੇ ਆਰ ਓ ਦੇ ਖਿਲਾਫ ਐਫ ਆਈ ਆਰ ਲੌਜ ਕਰਾਵਾਂਗੇ।
ਅਗਲੀ ਕੀ ਕਾਰਵਾਈ ਹੋਊਗੀ ਤੁਹਾਡੀ ਜੀ?
ਤੁਸੀਂ ਚੰਡੀਗੜ੍ਹ ਗਏ ਸੀ, ਤੁਹਾਨੂੰ ਅ, ਸੁਣਨ ਚ ਆਇਆ ਕਿ ਵੀ ਐਟ ਏ ਟਾਈਮ ਪਤਾ ਲੱਗਿਆ ਤੁਸੀਂ ਵਾਪਸ ਆ ਗਏ, ਕਿ ਵਜ੍ਹਾ ਇਹੀ ਰਹੀ ਹੈ?
ਜੀ, ਮੈਂ ਤੁਹਾਨੂੰ ਪਤਾ ਵੀ ਜਿਵੇਂ ਅੱਜ ਕੱਲ੍ਹ ਕਾਫੀ ਵਿਆਹ ਸ਼ਾਦੀਆਂ ਚੱਲ ਰਹੀਆਂ, ਮੈਂ ਉਹਦੇ ਵਿੱਚ ਥੋੜ੍ਹਾ ਜਿਹਾ ਕਿਤੇ ਕੋਈ ਸੀਗਾ ਪ੍ਰੋਗਰਾਮ ਜਾਣਾ ਸੀ ਉੱਥੇ, ਸਾਡੇ ਮੇਰੇ ਇੱਕ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੇ ਬੇਟੇ ਦੀ ਦਾ ਸ਼ਾਦੀ ਸੀਗੀ, ਤੇ ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਉਸੇ ਟਾਈਮ ਫਿਰ ਮੈਂ ਰਸਤੇ 'ਚੋਂ ਵਾਪਸ ਆ ਗਿਆ, ਕਿਉਂਕਿ ਮੇਰਾ ਫਰਜ਼ ਬਣਦਾ ਸੀ ਵੀ ਮੈਂ ਆਪਣੇ ਜਿਹੜੇ ਸਾਥੀ ਨੇ ਨਾਲ ਇੱਥੇ ਆ ਕੇ ਖੜ੍ਹਾਂ।
ਇਹ ਜਿਹੜੀ ਵਧੀਕੀ ਹੈ, ਇਸ ਦੇ ਅ, ਵਿਰੁੱਧ ਗਾਹਾਂ ਵੀ ਜਾਓਗੇ ਤੁਸੀਂ?
ਦੇਖੋ, ਤੁਹਾਨੂੰ ਦੱਸਿਆ ਵੀ ਅਸੀਂ ਹਾਈ ਕੋਰਟ ਵੀ ਜਾਵਾਂਗੇ ਤੇ ਜਿਹੜਾ ਆਰ ਓ ਦੇ ਖਿਲਾਫ ਐਫ ਆਈ ਆਰ ਲੌਜ ਕਰਾਉਣ ਲਈ ਮੈਂ ਸੰਘਰਸ਼ ਕਰੂੰਗਾ। ਉਹਨੇ ਗਲਤ ਤਰੀਕੇ ਨਾਲ ਕਾਗਜ਼ ਰੱਦ ਕੀਤੇ ਆ। ਉਹਨੂੰ ਮੈਂ ਬਾਰ-ਬਾਰ ਫੋਨ ਕੀਤਾ, ਉਹਨੇ ਫੋਨ ਨਹੀਂ ਚੁੱਕਿਆ। ਉਹਨੂੰ ਮੈਂ ਜਿਹੜੀ ਇਹਨਾਂ ਦੀ ਜਿਹੜੀ ਅੰਡਰਟੇਕਿੰਗ ਆ ਉਹ ਵੀ WhatsApp ਕੀਤੀ ਹੈ, ਲੇਕਿਨ ਉਹਨੇ ਹਰ ਇੱਕ ਗੱਲ ਨੂੰ ਇਗਨੋਰ ਕੀਤਾ। ਮੈਂ ਡੀ ਸਾਹਿਬ ਨੂੰ ਵੀ ਫੋਨ ਕੀਤਾ, ਲੇਕਿਨ ਅਧਿਕਾਰੀਆਂ ਨੇ ਗੱਲ ਨੂੰ ਅਣਸੁਣਿਆ ਕੀਤਾ, ਤੇ ਅਸੀਂ ਇਹਦੇ ਖਿਲਾਫ ਜਿਹੜਾ ਮੈਂ ਆਪਣਾ ਸੰਘਰਸ਼ ਜਿਹੜਾ ਕਾਨੂੰਨ।